ਮਹਾਰਾਜਾ ਰਣਜੀਤ ਸਿੰਘ ਕਿੰਨਾ ਦਿਆਲੂ ਸੀ, ਇਸ ਗੱਲ ਦਾ ਅੰਦਾਜ਼ਾ ਇਸੇ ਗੱਲ ਤੋਂ ਲਾ ਲਓ ਕਿ ਕੰਵਰ ਨੌ ਨਿਹਾਲ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਪੋਤਾ ਸੀ ਅਤੇ ਸਿੱਖ ਸਾਮਰਾਜ ਦਾ ਤੀਜਾ ਮਹਾਰਾਜਾ ਸੀ, ਜਿਹਨੂੰ ਕਿ ਮਹਾਰਾਜਾ ਰਣਜੀਤ ਸਿੰਘ ਦੇ ਵਜ਼ੀਰਾਂ ਵੱਲੋਂ ਹੀ ਮਾਰਿਆ ਗਿਆ ਸੀਗਾ। ਇੱਕ ਸਾਜ਼ਿਸ਼ ਤਹਿਤ ਦਰਵਾਜ਼ੇ ਦਾ ਛੱਜਾ ਕਰਾ ਕੇ ਮਾਰ ਦਿੱਤਾ ਸੀ। ਅਤੇ ਉਹਦੇ ਵਿਆਹ ਵਾਲਾ ਸਿਹਰਾ ਦੁਨੀਆ ਦਾ ਜੇਕਰ ਮਹਿੰਗਾ ਵਿਆਹ ਮੰਨੀਏ ਤਾਂ ਉਹ ਵੀ ਸਿੱਖ ਸਾਮਰਾਜ ਵਿੱਚ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਦਾ ਵਿਆਹ ਸੀ ਅਤੇ ਬਰਾਤ ਸ਼ਾਮ ਸਿੰਘ ਅਟਾਰੀ ਗਈ ਸੀਗੀ। ਸ਼ਾਮ ਸਿੰਘ ਅਟਾਰੀ ਵਾਲੇ ਦੀ ਬੇਟੀ ਬੀਬੀ ਨਾਨਕੀ ਦੇ ਨਾਲ ਹੋਇਆ ਸੀਗਾ। ਅਤੇ ਮਹਾਰਾਜਾ ਰਣਜੀਤ ਸਿੰਘ ਨੇ ਕੰਵਰ ਨੌ ਨਿਹਾਲ ਦਾ ਸਿਹਰਾ ਵੀ ਦਰਬਾਰ ਸਾਹਿਬ ਭੇਟ ਕਰਤਾ ਸੀਗਾ। ਅਤੇ ਜਦੋਂ ਉਹ ਬਰਾਤ ਨੂੰ ਜਾ ਰਹੇ ਸੀਗੇ ਅਤੇ ਬਹੁਤ ਸਾਰਾ ਧਨ ਉਹਨਾਂ ਨੇ ਊਠਾਂ 'ਤੇ ਲਦਵਾ ਲਿਆ ਸੀਗਾ ਅਤੇ ਰਸਤੇ ਵਿੱਚ ਜੋ ਵੀ ਆਇਆ, ਕਹਿੰਦੇ ਉਹਨਾਂ ਨੂੰ ਮਾਲਾ ਮਾਲ ਕਰਤਾ ਸੀਗਾ। ਬੋਰੀਆਂ ਦੇ ਵਿੱਚ ਪੈਸਾ ਮੋਹਰਾਂ ਭਰ ਲਈਆਂ ਸੀਗੀਆਂ। ਪੰਜ ਹਜ਼ਾਰ ਬੁਗਤੀਆਂ ਵੀ ਉਹਨਾਂ ਨੇ ਜਿਹੜੀਆਂ ਉਹ ਦਰਬਾਰ ਸਾਹਿਬ ਭੇਟ ਕਰਤੀਆਂ ਸੀਗੀਆਂ। ਅਤੇ ਜਦੋਂ ਅਸੀਂ ਸੋਹਣ ਸਿੰਘ ਸ਼ੀਤਲ ਦਾ ਸਿੱਖ ਰਾਜ ਕਿਵੇਂ ਗਿਆ ਜਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਮੈਕਗ੍ਰੇਗਰ ਸਮਿਥ, ਕਨਿੰਗਮ ਵਰਗਿਆਂ ਨੂੰ ਪੜ੍ਹਦੇ, ਜਿਹੜੇ ਕਿ ਦੁਨੀਆ ਦੇ ਮਹਾਨ ਇਤਿਹਾਸਕਾਰ ਹੋਏ ਆ, ਜਦੋਂ ਅਸੀਂ ਉਹਨਾਂ ਦੀਆਂ ਖੋਜਾਂ ਨੂੰ, ਉਹਨਾਂ ਦੇ ਹਵਾਲਿਆਂ ਨੂੰ ਪੜ੍ਹਦੇ ਹਾਂ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਜ਼ਿਆਦਾ ਰਿਸਰਚ ਕੀਤੀ ਆ, ਅਤੇ ਗਿਆਨੀ ਸੋਹਣ ਸਿੰਘ ਸ਼ੀਤਲ ਨੇ ਹਰ ਇੱਕ ਗੱਲ ਨੂੰ ਬਹੁਤ ਹੀ ਬਰੀਕੀ ਦੇ ਨਾਲ ਰਿਸਰਚ ਕਰਕੇ ਸਾਡੇ ਸਾਹਮਣੇ ਲਿਆਂਦਾ ਅਤੇ ਸਿੱਖ ਸਾਮਰਾਜ ਦੀਆਂ ਬਹੁਤ ਸਾਰੀਆਂ ਅਣਮੁੱਲੀਆਂ ਕਿਤਾਬਾਂ ਜਿਹੜੀਆਂ ਸਾਡੀ ਝੋਲੀ ਪਾਈਆਂ। ਜਦੋਂ ਅਸੀਂ ਇਹਨਾਂ ਨੂੰ ਰੀਡ ਕਰਦੇ ਹਾਂ ਤਾਂ ਪਤਾ ਲੱਗਦਾ ਕਿ ਮਹਾਰਾਜਾ ਰਣਜੀਤ ਸਿੰਘ ਇੰਨਾ ਦਿਆਲੂ ਸੀ ਅਤੇ ਇੰਨੀ ਨਿਮਰਤਾ ਸੀ ਉਹਦੇ ਵਿੱਚ, ਉਹਨੇ ਆਪਣੇ ਨਾਮ 'ਤੇ ਕੋਈ ਵੀ ਜਿਹੜਾ ਸਿੱਕਾ ਤੱਕ ਵੀ ਜਾਰੀ ਨਹੀਂ ਸੀ ਕੀਤਾ, ਸਗੋਂ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਨਾਂ 'ਤੇ ਨਾਨਕਸ਼ਾਹੀ ਸਿੱਕੇ ਜਾਰੀ ਕੀਤੇ। ਇੰਨਾ ਜ਼ਿਆਦਾ ਦਿਆਲੂ ਸੀ ਅਤੇ ਮਹਾਨ ਸੀ ਮਹਾਰਾਜਾ ਰਣਜੀਤ ਸਿੰਘ। ਬਹੁਤੇ ਲੋਕਾਂ ਦਾ ਕਹਿਣਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਭੇਸ ਬਦਲ ਕੇ ਆਪਣੀ ਪ੍ਰਜਾ ਵਿੱਚ ਉਹਨਾਂ ਦਾ ਦੁੱਖ ਸੁੱਖ ਪੁੱਛਣ ਜਾ ਵੜਦੇ ਸੀ ਅਤੇ ਅੰਦਾਜ਼ਾ ਵੀ ਨਹੀਂ ਸੀ ਆਉਣ ਦਿੰਦੇ ਕਿ ਮੈਂ ਮਹਾਰਾਜਾ ਰਣਜੀਤ ਸਿੰਘ ਹਾਂ। ਐਡੀ ਵੱਡੀ ਸਲਤਨਤ ਦਾ ਰਾਜਾ ਸੀ ਮਹਾਰਾਜਾ ਰਣਜੀਤ ਸਿੰਘ। ਸ਼ਾਮ ਸਿੰਘ ਅਟਾਰੀ ਜਦੋਂ ਪਹੁੰਚੇ ਸੀਗੇ, ਉਹਨਾਂ ਦੇ ਅਟਾਰੀ ਪਹੁੰਚੇ ਸੀ ਬਰਾਤ ਲੈ ਕੇ, ਤਾਂ ਉਸ ਟਾਈਮ ਘੋੜਿਆਂ ਅਤੇ ਮੋਹਰਾਂ ਦੇ ਨਾਲ ਜਿਹੜੀ ਮਿਲਣੀ ਹੋਈ ਸੀਗੀ। ਉਮਦਾ ਨਸਲ ਦੇ ਜਿਹੜੇ ਆਲੀਸ਼ਾਨ ਘੋੜੇ ਸੀ, ਇੱਕ ਸੌ ਇੱਕ ਗਈਆਂ, ਇੱਕ ਸੌ ਇੱਕ ਮੱਝਾਂ ਮਹੀਆਂ ਦਿੱਤੀਆਂ ਸੀ ਅਤੇ ਪੰਜ ਸੌ ਕਸ਼ਮੀਰੀ ਸ਼ਾਲਾਂ ਜਿਹੜੀਆਂ ਬੇਸ਼ਕੀਮਤੀ ਮਹਿੰਗੀਆਂ ਸੀਗੀਆਂ, ਅਤੇ ਹਰ ਇੱਕ ਜਿਹੜਾ ਬਰਾਤੀ ਸੀ ਅਤੇ ਮਾਲਾ ਮਾਲ ਕਰ ਦਿੱਤਾ ਸੀਗਾ ਜਿਹੜੇ ਵੀ ਉਸ ਵਿਆਹ ਦੇ ਵਿੱਚ ਆਏ ਆ। ਕਹਿੰਦੇ ਵੀਹ ਲੱਖ ਰੁਪਏ ਦੇ ਨੇੜੇ ਤੱਕ ਕਹਿੰਦੇ ਮੰਗਤਿਆਂ ਨੂੰ ਹੀ ਦਾਨ ਦਿੱਤਾ ਗਿਆ ਸੀਗਾ। ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਨੇ ਇਹ ਜ਼ਿਕਰ ਕੀਤਾ ਆਪਣੀ ਕਿਤਾਬ ਦੇ ਵਿੱਚ, ਕੰਵਰ ਨੌ ਨਿਹਾਲ ਦੀ ਜਿਹੜੀ ਉਹਨਾਂ ਨੇ ਕਿਤਾਬ ਲਿਖੀ ਆ, ਵੀ ਇੰਨਾ ਜ਼ਿਆਦਾ ਖਰਚ ਹੋਇਆ ਸੀ। ਅਤੇ ਸ਼ਾਮ ਸਿੰਘ ਅਟਾਰੀ ਉਹ ਮਹਾਨ ਜਰਨੈਲ ਹੋਇਆ ਜਿਹਨੇ ਸਿੱਖ ਰਾਜ ਨੂੰ ਬਚਾਉਣ ਦੇ ਲਈ ਕੁਰਬਾਨੀ ਕੀਤੀ ਸੀਗੀ ਅਤੇ ਪਹਿਲੀਆਂ ਜੰਗਾਂ ਲੜੀਆਂ ਸੀਗੀਆਂ, ਪਰੰਤੂ ਉਹ ਵੀ ਇਹਨਾਂ ਗੱਦਾਰਾਂ ਦੀ ਸਾਜ਼ਿਸ਼ ਦਾ ਸ਼ਿਕਾਰ ਹੋ ਗਿਆ ਸੀ। ਬੁੱਢਾ ਜਰਨੈਲ ਕਿਹਾ ਜਾਂਦਾ ਇਤਿਹਾਸ ਵਿੱਚ ਉਹਨਾਂ ਨੂੰ।
ਜਿਨ੍ਹਾਂ ਵਿੱਚ ਬਾਬਾ ਹਨੂੰਮਾਨ ਸਿੰਘ ਜੀ, ਇਹਨਾਂ ਨੇ ਜੰਗਾਂ ਲੜੀਆਂ ਸੀ। ਮਹਾਰਾਣੀ ਜਿੰਦ ਕੌਰ ਨੇ ਇਹਨਾਂ ਨੂੰ ਸੱਦਾ ਪੱਤਰ ਦਿੱਤਾ ਸੀ ਕਿ ਤੁਸੀਂ ਹੁਣ ਸਿੱਖ ਸਾਮਰਾਜ ਵਿੱਚ ਬਹੁਤ ਸਾਰੇ ਗੱਦਾਰ ਪੈਦਾ ਹੋ ਗਏ। ਮਹਾਰਾਜਾ ਰਣਜੀਤ ਸਿੰਘ ਦਾ ਚਾਲੀ ਸਾਲ ਦਾ ਜਿਹੜਾ ਰਾਜ ਸੀਗਾ, ਉਹ ਕੁਝ ਕੁ ਹੀ ਮਹੀਨਿਆਂ ਦੇ ਵਿੱਚ ਹੀ ਖਤਮ ਹੋ ਗਿਆ ਸੀ। ਕਹਿਣ ਦਾ ਮਤਲਬ ਵੀ ਦਸਾਂ ਸਾਲਾਂ ਦੇ ਵਿੱਚ ਹੀ ਖਤਮ ਹੋ ਸਕੀ। ਉਹ ਦਸ ਸਾਲ ਵੀ ਮਹੀਨਿਆਂ ਦੀ ਤਰ੍ਹਾਂ ਹੀ ਬੀਤ ਗਏ, ਕਿਉਂਕਿ ਚਾਲੀ ਸਾਲ ਬਹੁਤ ਜ਼ਿਆਦਾ ਹੁੰਦੇ। ਐਡਾ ਵੱਡਾ ਤਕੜਾ ਸਾਮਰਾਜ ਆ ਜਿਹੜਾ ਉਹ ਢਹਿ ਢੇਰੀ ਹੋ ਗਿਆ ਸੀ ਸਿਰਫ ਗੱਦਾਰਾਂ ਦੇ ਹੀ ਕਰਕੇ। ਇਹ ਸੀ ਮਹਾਰਾਜਾ ਰਣਜੀਤ ਸਿੰਘ ਦੀ ਦਿਆਲਤਾ ਅਤੇ ਸਿੱਖ ਰਾਜ ਦੇ ਖਤਮ ਹੋਣ ਦਾ ਕਾਰਨ। ਅਤੇ ਇਹ ਕਿਤਾਬਾਂ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਆ ਪੜ੍ਹਨੀਆਂ, ਸਿੱਖ ਸਾਮਰਾਜ ਬਾਰੇ ਜਾਣਨ ਲਈ, ਆਪਦੇ ਪਿਛੋਕੜ ਨੂੰ ਜਾਣਨ ਦੇ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਇਹ ਕਿਤਾਬਾਂ ਪੜ੍ਹਨਾ। ਜਿਹੜਾ ਵੀ ਇਹਨਾਂ ਕਿਤਾਬਾਂ ਨੂੰ ਨਹੀਂ ਪੜ੍ਹਦਾ, ਉਹਨੂੰ ਪੂਰੀ ਤਰ੍ਹਾਂ ਨਾਲ ਗਿਆਨ ਨਹੀਂ ਹੋ ਸਕਦਾ ਵੀ ਅਸੀਂ ਕੀ ਮਤਲਬ ਕਿ ਕਿਵੇਂ ਸਿੱਖ ਰਾਜ ਗਵਾ ਚੁੱਕੇ ਹਾਂ, ਕਿਵੇਂ ਕਿਵੇਂ ਸਾਡੇ ਨਾਲ ਗੱਦਾਰੀਆਂ ਹੋਈਆਂ। ਇਹ ਤੇਜਾ ਸਿੰਘ ਦੇ ਸਿੱਖ ਰਾਜ ਕਿਵੇਂ ਬਣਿਆ, ਸਿੱਖ ਰਾਜ ਕਿਵੇਂ ਆਇਆ, ਮਹਾਰਾਣੀ ਜਿੰਦ ਦਾ। ਗਿਆਨੀ ਸੋਹਣ ਸਿੰਘ ਸ਼ੀਤਲ ਨੇ ਬਹੁਤ ਜ਼ਿਆਦਾ ਰਿਸਰਚ ਕਰਕੇ ਬਹੁਤ ਹੀ ਬਰੀਕੀ ਦੇ ਨਾਲ ਜਿਹੜਾ ਉਹ ਪੇਸ਼ ਕੀਤਾ ਹਰ ਇੱਕ ਚੀਜ਼ ਨੂੰ। ਬਹੁਤ ਦੁੱਖ ਵੀ ਹੁੰਦਾ ਜਦੋਂ ਅਸੀਂ ਕਿਤਾਬਾਂ ਪੜ੍ਹਦੇ, ਇਮੋਸ਼ਨਲ ਹੋ ਜਾਂਦੇ ਹਾਂ ਕਿ ਅਸੀਂ ਕੀ ਸੀ ਅਤੇ ਕਿੱਥੋਂ ਆ ਗਏ, ਕਿਵੇਂ ਅਸੀਂ ਗੁਲਾਮ ਹੋ ਗਏ, ਕਿਵੇਂ ਅੰਗਰੇਜ਼ਾਂ ਨੇ ਸਾਡੇ ਨਾਲ ਸਾਜ਼ਿਸ਼ਾਂ ਕਰ ਕਰਕੇ ਸਾਡਾ ਸਾਮਰਾਜ ਖੋਹ ਲਿਆ, ਕਿਵੇਂ ਕੋਹੀਨੂਰ ਹੀਰਾ ਜਿਹੜਾ ਉਹ ਸਾਡੇ ਕੋਲ ਗਿਆ। ਮਹਾਰਾਜਾ ਰਣਜੀਤ ਸਿੰਘ ਕੋਹੀਨੂਰ ਹੀਰਾ ਵੀ ਜਿਹੜਾ ਉਹ ਦਰਬਾਰ ਸਾਹਿਬ ਭੇਟ ਕਰਨਾ ਚਾਹੁੰਦੇ ਸਨ। ਐਡਾ ਮਹਾਨ ਮਹਾਰਾਜਾ ਹੋਇਆ ਮਹਾਰਾਜਾ ਰਣਜੀਤ।